ਬਚਨਾਂ ਉੱਤੇ ਤੁਰ ਕੇ ਮੇਰੇ ਅੰਦਰੋਂ ਖੋਟੀ ਬੁੱਧੀ ਸੀ ਜਿਹੜੀ ਉਹ ਦੂਰ ਹੋ ਗਈ ਤੇ ਸੰਸਾਰ ਰੂਪੀ ਮਾਇਆ ਦਾ ਮੋਹ ਵੀ ਖਤਮ ਹੋ ਗਿਆ ਹੈ। ਮਾਇਆ ਵਾਲੀ ਸਾਰੀ ਜਿਹੜੀ ਝਾਕ ਸੀ ਉਹ ਖਤਮ ਹੋ ਗਈ। ਨਾਨਾ ਰੂਪ ਰੰਗ ਹਰ ਕੇਰੇ, ਘਟ ਘਟ ਰਾਮ ਰਵਿਓ ਗੁਪਲਾਕ। ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਕਈ ਕਿਸਮਾਂ ਦੇ ਰੂਪ ਵਿੱਚ ਵਿਚਰ ਰਿਹਾ ਹੈ, ਵਰਤ ਰਿਹਾ ਹੈ, ਕਈ ਕਿਸਮਾਂ ਦੇ ਰੰਗ ਹਨ। ਤੇ ਰਵਿਓ ਗੁਪਲਾਕ, ਗੁਪਲਾਕ ਭਾਵ ਵੀ ਗੁਪਤ ਤੌਰ ਤੇ ਸਭ ਵਿੱਚ ਉਹ ਪਰਮਾਤਮਾ ਜਿਹੜਾ ਉਹ ਵਰਤ ਰਿਹਾ ਹੈ। ਹਰ ਕੇ ਸੰਤ ਮਿਲੇ ਹਰ ਪ੍ਰਗਟੇ, ਉਗਰ ਗਏ ਵਿਖਿਆ ਤੇ ਤਾਕ। ਇਸ ਤਰ੍ਹਾਂ ਜਿਨ੍ਹਾਂ ਮਨੁੱਖਾਂ ਨੂੰ ਪ੍ਰਮਾਤਮਾ ਦੇ ਗੁਰਮੁਖ ਜਨ, ਸੰਤ ਜਨ ਮਿਲ ਪੈਂਦੇ ਹਨ, ਜਿਨ੍ਹਾਂ ਨੂੰ ਸਾਧੂਆਂ ਦੀ ਸੰਗਤ ਮਿਲ ਜਾਂਦੀ ਹੈ, ਉਹਨਾਂ ਦੇ ਅੰਦਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ ਤੇ ਉਹਨਾਂ ਮਨੁੱਖਾਂ ਦੇ ਮਾਇਆ ਦੇ ਮੋਹ ਵਾਲੇ ਜਿਹੜੇ ਬੰਦ ਭਿੱਤ ਨੇ ਉਹ ਖੁੱਲ ਜਾਂਦੇ ਹਨ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਦੇ ਗਿਆਨ ਨਾਲ ਹਰ ਕੇ ਸੰਤ ਮਿਲੇ ਹਰ ਪ੍ਰਗਟੇ, ਉਗਰ ਗਏ ਭਾਵ ਪ੍ਰਗਟ ਹੋ ਗਏ, ਵਿਖਿਆ ਤੇ ਤਾਕ, ਫਿਰ ਅੰਦਰਲੇ ਭਿੱਤ ਸੀ ਜਿਹੜੇ ਉਹ ਖੁੱਲ ਗਏ। ਸੰਤ ਜਨਾ ਕੀ ਬਹੁਤ ਬਹੁਤ ਸੋਭਾ, ਜਿਨ ਉਰ ਧਾਰਿਓ ਹਰ ਰਸ ਕਰ ਸਾਕ। ਇਸ ਤਰ੍ਹਾਂ ਜਿਨ੍ਹਾਂ ਰਸੀਏ ਗੁਰਮੁਖ ਜਨਾਂ ਨੇ ਆਪਣੇ ਹਿਰਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨੂੰ ਵਸਾ ਲਿਆ, ਉਹਨਾਂ ਦੀ ਜਗਤ ਵਿੱਚ ਬਹੁਤ ਸੋਭਾ ਹੁੰਦੀ ਹੈ। ਇਹ ਸੁਭਾਵਿਕ ਹੈ ਕਿ ਜਿਨ੍ਹਾਂ ਨੇ ਨਾਮ ਜਪਿਆ ਹੈ, ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਉਹਨਾਂ ਦੀ ਸੋਭਾ ਹੁੰਦੀ ਹੈ। ਸੰਤ ਜਨਾਂ ਕੀ ਬਹੁਤ ਬਹੁਤ ਸੋਭਾ, ਜਿਨ ਉਰ ਧਾਰਿਓ ਹਰ ਰਸਕ ਰਸਾਕ। ਹਰ ਕੇ ਸੰਤ ਮਿਲੇ ਹਰ ਮਿਲਿਆ, ਜੈਸੇ ਗਊ ਦੇਖ ਬਸ਼ਰਾਕ। ਤੇ ਉਹਨਾਂ ਦੀ ਪ੍ਰੀਤ ਐਦਾਂ ਬਣ ਜਾਂਦੀ ਹੈ, ਉਹਨਾਂ ਨੂੰ ਪ੍ਰਮਾਤਮਾ ਮਿਲ ਪੈਂਦਾ, ਉਹ ਇਉਂ ਪ੍ਰਸੰਨ ਚਿੱਤ ਹੁੰਦੇ ਹਨ ਜਿਵੇਂ ਕਹਿੰਦੇ ਗਊ ਦੇਖ ਬਸ਼ਰਾਕ, ਜਿਵੇਂ ਗਾਂ ਨੂੰ ਵੇਖ ਕੇ ਬਛਰੂ ਹੈ, ਬੱਚਾ ਜਿਹੜਾ ਉਹ ਖੁਸ਼ ਹੋ ਜਾਂਦਾ ਹੈ, ਪ੍ਰਸੰਨ ਹੋ ਜਾਂਦਾ ਹੈ।
ਹਰ ਕੇ ਸੰਤ ਜਨਾ ਮੈਂ ਹਰ ਹਰ, ਤੇ ਜਨ ਊਤਮ ਜਨਕ ਜਨਾਕ। ਇਸ ਤਰ੍ਹਾਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪਣੇ ਸੰਤ ਜਨਾਂ ਦੇ ਅੰਦਰ ਪ੍ਰਤੱਖ ਵਰਤਦਾ ਹੈ ਤੇ ਉਹ ਸੰਤ ਜਨ ਹੋਰ ਸਭ ਮਨੁੱਖਾਂ ਨਾਲੋਂ ਉੱਚੇ ਜੀਵਨ ਵਾਲੇ ਹੁੰਦੇ ਹਨ। ਤਿਨ ਹਰ ਹਿਰਦੈ ਬਾਸ ਬਸਾਨੀ, ਛੂਟ ਗਈ ਮੁਸਕੀ ਮੁਸਕਾਕ। ਇਸ ਤਰ੍ਹਾਂ ਮਹਾਰਾਜ ਕਹਿੰਦੇ ਉਹਨਾਂ ਨੇ ਆਪਣੇ ਹਿਰਦੇ ਵਿੱਚ ਹਰੀ ਨਾਮ ਦੀ ਸੁਗੰਧੀ ਵਸਾ ਲਈ ਹੁੰਦੀ ਹੈ। ਇਸ ਵਾਸਤੇ ਉਹਨਾਂ ਦੇ ਅੰਦਰੋਂ ਵਿਕਾਰਾਂ ਦੀ ਬਦਬੂ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ, ਉਹ ਮੁੱਕ ਜਾਂਦੀ ਹੈ। ਤੁਮਰੇ ਜਨ ਤੁਮ ਹੀ ਪ੍ਰਭ ਕੀਏ, ਹਰ ਰਾਖ ਲਿਓ ਆਪਣ ਅਪਨਾਕ। ਆਪਣੇ ਸੇਵਕਾਂ ਨੂੰ ਉਹ ਆਪ ਹੀ ਚੰਗੇ ਬਣਾਉਂਦਾ ਹੈ ਤੇ ਉਹਨਾਂ ਨੂੰ ਤੂੰ ਆਪ ਹੀ ਆਪਣੇ ਬਣਾ ਕੇ ਉਹਨਾਂ ਦੀ ਰੱਖਿਆ ਵੀ ਕਰਦਾ ਹੈ। ਤੁਮਰੇ ਜਨ ਤੁਮ ਹੀ ਪ੍ਰਭ ਕੀਏ, ਹਰ ਰਾਖ ਲਿਓ ਆਪਣ ਅਪਨਾਕ। ਜਨ ਨਾਨਕ ਕੇ ਸਖਾ ਹਰ ਪਾਈ, ਮਾਤ ਪਿਤਾ ਬੰਧਪ ਹਰ ਸਾਕ। ਇਸ ਤਰ੍ਹਾਂ ਮਾਲਕ ਜੀ ਨੇ ਆਪਣੇ ਸੇਵਕਾਂ ਦੇ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪਣੇ ਸੇਵਕਾਂ ਦਾ ਮਿੱਤਰ ਹੈ, ਭਰਾ ਹੈ, ਮਾਂ ਹੈ, ਪਿਓ ਹੈ ਅਤੇ ਸਾਕ ਸੰਬੰਧੀ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਕਾਨੜਾ ਮਹੱਲਾ ਚੌਥਾ। ਮੇਰੇ ਮਨ ਹਰ ਹਰ ਰਾਮ ਨਾਮ ਜਪ ਚੀਤ। ਹੇ ਮੇਰੇ ਮਨਾ, ਪਰਮਾਤਮਾ ਦਾ ਨਾਮ ਸਦਾ ਆਪਣੇ ਅੰਦਰ ਜਪਿਆ ਕਰ। ਹਰ ਹਰ ਵਸਤ ਮਾਇਆ ਗੜ ਵੇੜੀ, ਗੁਰ ਕੈ ਸ਼ਬਦ ਲਿਓ ਗੜ ਜੀਤ। ਤੇਰੇ ਅੰਦਰ ਪਰਮਾਤਮਾ ਦਾ ਨਾਮ ਇੱਕ ਕੀਮਤੀ ਚੀਜ਼ ਹੈ, ਪਰ ਉਹ ਮਾਇਆ ਦੇ ਮੋਹ ਦੇ ਕਿਲੇ ਵਿੱਚ ਘਿਰੀ ਪਈ ਹੈ ਤੇ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਵਿੱਚ ਪੈਂਦਾ ਹੈ ਤੇ ਉਹ ਉਸ ਕਿਲੇ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਜਿੱਤ ਲੈਂਦਾ ਹੈ। ਨਾਮ ਰੂਪੀ ਪਦਾਰਥ ਹੈ ਜੋ ਉਹ ਅੰਦਰ ਹੈ ਮਨੁੱਖ ਦੇ, ਪਰ ਮਾਇਆ ਦੇ ਮੋਹ ਦੇ ਕਿਲੇ ਵਿੱਚ ਘਿਰਿਆ ਪਿਆ ਹੈ। ਪਰ ਜਦੋਂ ਮਨੁੱਖ ਗੁਰੂ ਜੀ ਦੀ ਸ਼ਰਨ ਪੈਂਦਾ ਹੈ ਤਾਂ ਉਸ ਕਿਲੇ ਨੂੰ ਗੁਰੂ ਦੇ ਸ਼ਬਦ ਰਾਹੀਂ ਫਿਰ ਜਿੱਤ ਲੈਂਦਾ ਹੈ। ਮਿਥਿਆ ਭਰਮ ਭਰਮ ਬਹੁ ਭਰਮਿਆ, ਲੁਬਦੋ ਪੁੱਤਰ ਕਲੱਤਰ ਮੋਹ ਪ੍ਰੀਤ।
ਪਰ ਜੀਵ ਨਾਸ਼ਵੰਤ ਪਦਾਰਥਾਂ ਦੀ ਖਾਤਰ ਹਮੇਸ਼ਾ ਹੀ ਭਟਕਦਾ ਫਿਰਦਾ ਰਹਿੰਦਾ ਹੈ। ਪੁੱਤਰ, ਇਸਤਰੀ ਦੇ ਮੋਹ, ਪਰਿਵਾਰ, ਇਸ ਸੰਸਾਰ ਰੂਪੀ ਮਾਇਆ ਦੇ ਮੋਹ ਵਿੱਚ ਹਮੇਸ਼ਾ ਫਸਿਆ ਰਹਿੰਦਾ ਹੈ ਤੇ ਪ੍ਰਮਾਤਮਾ ਦੀ ਬੰਦਗੀ ਕਰਨ ਦਾ, ਪ੍ਰਮਾਤਮਾ ਦਾ ਭਜਨ ਕਰਨ ਦਾ ਉਹਨੂੰ ਬਿਲਕੁਲ ਸਮਾਂ ਵੀ ਨਹੀਂ ਲੱਗਦਾ ਹੈ। ਜੈਸੇ ਤਰਵਰ ਕੀ ਤੁਸ ਛਾਇਆ, ਖਿਨ ਮੈਂ ਬਿਨਸ ਜਾਏ ਦੇ ਭੀਤ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਦੀ ਖਾਤਰ ਤੂੰ ਦਿਨ ਰਾਤ ਦੌੜਿਆ ਫਿਰਦਾ ਹੈ, ਜੈਸੇ ਤਰਵਰ ਕੀ ਤੁਛ ਛਾਇਆ। ਤਰਵਰ ਕਹਿੰਦੇ ਆ ਰੁੱਖ ਨੂੰ, ਕਹਿੰਦੇ ਪਰ ਜਿਵੇਂ ਰੁੱਖ ਦੀ ਛਾਂ ਥੋੜੇ ਸਮੇਂ ਲਈ ਹੁੰਦੀ ਹੈ, ਤਿਵੇਂ ਮਨੁੱਖ ਦਾ ਆਪਣਾ ਹੀ ਸਰੀਰ ਇਹ ਇੱਕ ਖਿੰਨ ਵਿੱਚ ਢਹਿ ਜਾਂਦਾ ਹੈ, ਜਿਵੇਂ ਇੱਕ ਕੱਚੀ ਕੰਧ ਹੁੰਦੀ ਹੈ। ਬਿਨਸ ਜਾਏ ਦੇ ਭੀਤ, ਭੀਤ ਕਹਿੰਦੇ ਆ ਕੱਚੀ ਕੰਧ ਨੂੰ। ਪੜ੍ਹਦੇ ਵੀ ਆਪਾਂ ਵੀ ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਵਸੇਰਾ, ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਮਾ, ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ, ਬਿਨਸ ਜਾਏ ਦੇ ਭੀਤ। ਪਤਾ ਹੀ ਨਹੀਂ ਲੱਗਣਾ, ਇੱਕ ਛਿਨ ਵਿੱਚ ਬਿਨਸ ਜਾਣਾ ਹੈ। ਪਰ ਕਹਿੰਦੇ ਐ ਇਹ ਬਹੁਤ ਥੋੜੇ ਸਮੇਂ ਲਈ ਹੈ, ਪਰ ਫਿਰ ਵੀ ਮਨੁੱਖ ਇਸ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ, ਦਿਨ ਰਾਤ ਪ੍ਰਮਾਤਮਾ ਦੀ ਬੰਦਗੀ ਕਰਨ ਦਾ ਸਮਾਂ ਨਹੀਂ ਲੱਗਦਾ ਹੈ। ਹਮਰੇ ਪ੍ਰਾਣ ਪ੍ਰੀਤਮ ਜਨ ਊਤਮ, ਜਿਨ ਮਿਲਿਆ ਮਨ ਹੋਏ ਪ੍ਰਤੀਤ। ਇਸ ਤਰ੍ਹਾਂ ਪ੍ਰਮਾਤਮਾ ਦੇ ਸੇਵਕ ਉੱਚੇ ਜੀਵਨ ਵਾਲੇ ਹੋ ਜਾਂਦੇ ਹਨ, ਉਹ ਸਾਨੂੰ ਪ੍ਰਾਣਾਂ ਤੋਂ ਵੀ ਪਿਆਰੇ ਲੱਗਦੇ ਹਨ, ਕਿਉਂਕਿ ਉਹਨਾਂ ਨੂੰ ਮਿਲਿਆ ਮਨ ਵਿੱਚ ਪਰਮਾਤਮਾ ਵਾਸਤੇ ਸ਼ਰਧਾ ਪੈਦਾ ਹੁੰਦੀ ਹੈ। ਗੁਰੂ ਜੀ ਦੇ ਸੇਵਕਾਂ ਨੂੰ ਮਿਲ ਕੇ ਹਮਰੇ ਪ੍ਰਾਣ ਪ੍ਰੀਤਮ ਜਨ, ਜਿਹੜੇ ਉਹਦੇ ਜਨ ਨੇ, ਪਰਮਾਤਮਾ ਦੇ ਭਗਤ ਨੇ, ਸੇਵਕ ਨੇ, ਊਤਮ ਜਨ ਮਿਲਿਆ ਮਨ ਹੋਏ ਪ੍ਰਤੀਤ। ਮਹਾਰਾਜ ਕਹਿੰਦੇ ਉਹ ਪਿਆਰੇ ਲੱਗਦੇ ਆ, ਕਿਉਂਕਿ ਉਹਨਾਂ ਨੂੰ ਮਿਲ ਕੇ ਮਨ ਵਿੱਚ ਪਰਮਾਤਮਾ ਜੀ ਵਾਸਤੇ, ਵਾਹਿਗੁਰੂ ਵਾਸਤੇ ਸ਼ਰਧਾ ਪੈਦਾ ਹੁੰਦੀ ਹੈ। ਪਰਚੈ ਰਾਮ ਰਵਿਆ ਕਟ ਅੰਤਰ, ਅਸਥਿਰ ਰਾਮ ਰਵਿਆ ਰੰਗ ਪ੍ਰੀਤ। ਇਸ ਤਰ੍ਹਾਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਖੁਸ਼ ਹੁੰਦਾ ਹੈ, ਪ੍ਰਸੰਨ ਹੁੰਦਾ ਹੈ, ਸਭ ਸਰੀਰਾਂ ਵਿੱਚ ਵਸਦਾ ਦਿਸਦਾ ਹੈ ਤੇ ਉਹ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਨੂੰ ਪ੍ਰੇਮ ਰੰਗ ਵਿੱਚ ਸਿਮਰਿਆ ਜਾ ਸਕਦਾ ਹੈ। ਹਰ ਕੇ ਸੰਤ ਸੰਤ ਜਨ ਨੀਕੇ, ਜਿਨ ਮਿਲਿਆ ਮਨ ਰੰਗ ਰੰਗੀਤ। ਇਸ ਤਰ੍ਹਾਂ ਪ੍ਰਮਾਤਮਾ ਦੇ ਭਗਤ ਜਨ, ਸੰਤ ਜਨ ਚੰਗੇ ਜੀਵਨ ਵਾਲੇ ਹੁੰਦੇ ਹਨ ਜੋ, ਕਿਉਂਕਿ ਉਹਨਾਂ ਨੂੰ ਮਿਲਿਆ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ ਹੈ। ਇਸ ਕਰਕੇ ਗੁਰਮੁਖਾਂ ਦੀ ਸੰਗਤ ਹੈ ਜਿਹੜੀ ਕਰਨੀ, ਉਹ ਬਹੁਤ ਜ਼ਰੂਰੀ ਹੈ। ਹਰ ਕੇ ਸੰਤ ਸੰਤ ਜਨ ਨੀਕੇ, ਕਿਉਂਕਿ ਉਹਨਾਂ ਨੂੰ ਮਿਲਿਆ ਪ੍ਰੇਮ ਰੰਗ ਵਿੱਚ ਮਨ ਰੰਗਿਆ ਜਾਂਦਾ ਹੈ।
ਹਰ ਰੰਗ ਲਹੈ ਨਾ ਉਤਰੈ ਕਬਹੂੰ, ਹਰ ਹਰ ਜਾਏ ਮਿਲੈ ਹਰ ਪ੍ਰੀਤ। ਉਹ ਐਸਾ ਪ੍ਰੇਮ ਦਾ ਰੰਗ ਹੁੰਦਾ ਹੈ ਜੋ ਕਦੇ ਵੀ ਲਹਿੰਦਾ ਨਹੀਂ ਹੈ। ਪ੍ਰਭੂ ਪ੍ਰੇਮ ਦਾ ਰੰਗ ਜਿਸ ਮਨੁੱਖ ਨੂੰ ਚੜ੍ਹ ਜਾਂਦਾ ਹੈ, ਉਹ ਕਦੇ ਉਤਰਦਾ ਨਹੀਂ ਹੈ। ਉਸ ਪ੍ਰੇਮ ਦੀ ਬਰਕਤ ਨਾਲ ਮਨੁੱਖ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਰਹਿੰਦਾ ਹੈ, ਪਰਮਾਤਮਾ ਜੀ ਦੇ ਚਰਨਾਂ ਵਿੱਚ ਪਹੁੰਚ ਜਾਂਦਾ ਹੈ। ਹਮ ਬਹੁ ਪਾਪ ਕੀਏ ਅਪਰਾਧੀ, ਗੁਰ ਕਾਟੇ ਕਟਤ ਕਟੀਤ। ਅਸੀਂ ਜੀਵ ਬੜੇ ਪਾਪ ਕਰਦੇ ਰਹਿੰਦੇ ਹਾਂ, ਅਸੀਂ ਬੜੇ ਮੰਦ ਕਰਮੀ ਹਾਂ, ਤੇ ਜਿਹੜੇ ਵੀ ਮਨੁੱਖ ਗੁਰੂ ਦੀ ਸ਼ਰਨ ਜਾ ਪੈਂਦੇ ਹਨ, ਗੁਰੂ ਜੀ ਨੇ ਉਹਨਾਂ ਦੇ ਸਾਰੇ ਪਾਪ ਫਿਰ ਪੂਰਨ ਤੌਰ ਤੇ ਕੱਟ ਦਿੱਤੇ ਹਨ, ਪੂਰਨ ਤੌਰ ਤੇ ਕੱਟ ਦਿੰਦੇ ਹਨ। ਹਉ ਪਾਪ ਹਉ ਬਹੁ ਪਾਪ ਕੀਏ ਅਪਰਾਧੀ, ਗੁਰ ਕਾਟੇ ਕਟਤ ਕਟੀਤ। ਗੁਰੂ ਜੀ ਪਾਪ ਕੱਟ ਦਿੰਦਾ ਹੈ। ਕਈ ਵਾਰੀ ਮਨੁੱਖ ਜੁੜਦਾ ਨਹੀਂ ਹੈ ਵੀ ਮੈਂ ਬਹੁਤ ਪਾਪੀ ਹਾਂ ਤੇ ਮੈਂ ਤਾਂ ਬੜੇ ਪਾਪ ਕਰੇ ਹਨ, ਮੈਂ ਹੁਣ ਪ੍ਰਮਾਤਮਾ ਨਾਲ ਕਿਸ ਤਰ੍ਹਾਂ ਜੁੜ ਸਕਦਾ ਹਾਂ। ਮਹਾਰਾਜ ਕਹਿੰਦੇ ਨਹੀਂ, ਜੋ ਮਨੁੱਖ ਪਾਪਾਂ ਦਾ ਭਰਿਆ ਵੀ ਸੰਗਤ ਵਿੱਚ ਆ ਜਾਂਦਾ ਹੈ, ਉਹ ਸੰਗਤ ਰੂਪ ਬਣ ਜਾਂਦਾ ਹੈ। ਜਿਉ ਮੀਂਹ ਉੱਠੈ ਗਲੀਆਂ ਨਾਲਿਆਂ ਟੋਭਿਆਂ ਕਾ ਜਲ ਜਾਏ ਪਵੈ ਵਿੱਚ ਸੁਰਸਰੀ, ਸੁਰਸਰੀ ਮਿਲਤ ਪਵਿੱਤਰ ਪਾਵਨ ਹੋਏ ਜਾਵੈ। ਜਿਵੇਂ ਕਹਿੰਦੇ ਗਲੀਆਂ ਨਾਲਿਆਂ ਟੋਭਿਆਂ ਦਾ ਜਲ ਨਦੀ ਵਿੱਚ ਮਿਲ ਕੇ ਨਦੀ ਦਾ ਰੂਪ ਹੋ ਜਾਂਦਾ ਹੈ। ਇਸ ਤਰ੍ਹਾਂ ਔਗਣਾਂ ਦਾ ਭਰਿਆ ਮਨੁੱਖ ਜਦੋਂ ਸੰਗਤ ਵਿੱਚ ਆ ਕੇ ਆਪਣੀਆਂ ਭੁੱਲਾਂ ਬਖਸ਼ਾ ਲੈਂਦਾ ਹੈ, ਤਾਂ ਉਹ ਸੰਗਤ ਰੂਪ ਬਣ ਜਾਂਦਾ ਹੈ। ਆਖੋ ਸਤਨਾਮ। ਹਰ ਹਰ ਨਾਮ ਦੀਓ ਮੁਖ ਔਖਦ, ਜਨ ਨਾਨਕ ਪਤਿਤ ਪੁਨੀਤ। ਗੁਰੂ ਜੀ ਨੇ ਜਿਨ੍ਹਾਂ ਦੇ ਮੁਖ ਵਿੱਚ ਪਰਮਾਤਮਾ ਦਾ ਨਾਮ ਰੂਪੀ ਦਾਰੂ ਪਾ ਦਿੱਤਾ, ਫਿਰ ਕੀ ਹੋ ਜਾਂਦਾ ਹੈ? ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋ ਕਰੀ ਨਾ ਹੋਈ। ਫਿਰ ਨਾਮ ਰੂਪੀ ਦਾਰੂ ਸਤਿਗੁਰੂ ਜੀ ਔਖਦ ਦੇ ਦਿੰਦੇ ਹਨ, ਦਵਾਈ ਦੇ ਦਿੰਦੇ ਹਨ, ਉਹਨਾਂ ਨੂੰ ਵਿਕਾਰੀਆਂ ਤੋਂ ਫਿਰ ਪਵਿੱਤਰ ਜੀਵਨ ਵਾਲੇ ਬਣਾ ਦਿੰਦੇ ਹਨ। ਕਾਨੜਾ ਮਹੱਲਾ ਚੌਥਾ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ ਭਾਈ ਕਿ ਜਪ ਮਨ ਰਾਮ ਨਾਮ ਜਗਨਾਥ, ਪਰ ਤੂੰ ਇੱਕ ਕੰਮ ਜ਼ਰੂਰ ਕਰਿਆ ਕਰ ਕਿ ਜਗਤ ਦੇ ਨਾਥ ਪਰਮਾਤਮਾ ਦਾ ਨਾਮ ਜਪਿਆ ਕਰ। ਘੂਮਣ ਘੇਰ ਪਰੇ ਬਿਖ ਬਿਖਿਆ, ਸਤਿਗੁਰ ਕਾਢ ਲਿਏ ਦੇ ਹਾਥ।
ਜਿਹੜੇ ਮਨੁੱਖ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਦੀਆਂ ਘੁੰਮਣ ਘੇਰੀਆਂ ਵਿੱਚ ਡਿੱਗੇ ਰਹਿੰਦੇ ਹਨ, ਸਾਰਾ ਦਿਨ ਸੁਰਤ ਜਾਗਦੀ ਨਹੀਂ ਹੈ, ਭਟਕਣਾ ਲੱਗੀ ਰਹਿੰਦੀ ਹੈ, ਉਹਨਾਂ ਨੂੰ ਵੀ ਗੁਰੂ ਆਪਣਾ ਹੱਥ ਦੇ ਕੇ ਹਰੀ ਨਾਮ ਵਿੱਚ ਜੋੜ ਕੇ ਉਹਨਾਂ ਵਿੱਚੋਂ ਕੱਢ ਲੈਂਦਾ ਹੈ। ਭਾਵ ਗੁਰੂ ਜੀ ਸ਼ਾਂਤੀ ਬਖਸ਼ ਦਿੰਦੇ ਹਨ। ਸੁਆਮੀ ਅਭੈ ਨਿਰੰਜਣ ਨਰ ਹਰ, ਤੁਮ ਰਾਖ ਲਿਓ ਹਮ ਪਾਪੀ ਪਾਥ। ਹੇ ਮਾਲਕ ਅਕਾਲ ਪੁਰਖ, ਹੇ ਨਿਰਭਉ ਪ੍ਰਭੂ, ਹੇ ਨਿਰਲੇਪ ਪਰਮਾਤਮਾ, ਅਸੀਂ ਜੀਵ ਤਾਂ ਪਾਪੀ ਹਾਂ ਤੇ ਪਾਪੀ ਕਿੰਨੇ ਕਾਸ਼ ਤੇ ਪੱਥਰ ਵਰਗੇ ਹੋ ਚੁੱਕੇ ਹਾਂ, ਤੇ ਸਾਡੇ ਤੇ ਮਿਹਰ ਕਰੋ, ਸਾਨੂੰ ਗੁਰਾਂ ਦੀ ਸੰਗਤ ਵਿੱਚ ਰੱਖ ਕੇ ਵਿਕਾਰਾਂ ਵਿੱਚ ਡੁੱਬਣ ਤੋਂ ਬਚਾਉਣ ਦੀ ਕਿਰਪਾਲਤਾ ਕਰੋ, ਸਾਡੇ ਤੇ ਕਿਰਪਾ ਕਰੋ, ਮਿਹਰ ਭਰਿਆ ਹੱਥ ਰੱਖੋ। ਕਾਮ ਕ੍ਰੋਧ ਵਿਖਿਆ ਲੋਭ ਲੁਭਤੇ, ਕਾਸ਼ਟ ਲੋਹ ਤਰੇ ਸੰਗ ਸਾਥ। ਅਸੀਂ ਤਾਂ ਕਾਮ ਕ੍ਰੋਧ ਤੇ ਮਾਇਆ ਦੇ ਲੋਭ ਵਿੱਚ ਗਰਸੇ ਪਏ ਹਾਂ, ਜਿਵੇਂ ਕਾਠ ਬੇੜੀ ਦੀ ਸੰਗਤ ਵਿੱਚ ਲੋਹਾ ਨਦੀ ਤੋਂ ਪਾਰ ਲੰਘ ਜਾਂਦਾ ਹੈ, ਸਾਨੂੰ ਵੀ ਇਸ ਤਰ੍ਹਾਂ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣਾ ਕਰੋ। ਤੁਮ ਵਡ ਪੁਰਖ ਵਡ ਅਗਮ ਅਗੋਚਰ, ਹਮ ਢੂੰਡ ਰਹੇ ਪਾਈ ਨਹੀਂ ਹਾਥ। ਹੇ ਸੁਆਮੀ, ਤੂੰ ਅਸਾਂ ਜੀਵਾਂ ਦੇ ਵਿੱਤ ਨਾਲੋਂ ਬਹੁਤ ਹੀ ਵੱਡਾ ਹੈ, ਤੂੰ ਅਪਹੁੰਚ ਹੈ ਤੇ ਜੀਵਾਂ ਦੇ ਗਿਆਨ ਇੰਦਰਿਆਂ ਦੀ ਤੇਰੇ ਤੱਕ ਪਹੁੰਚ ਨਹੀਂ ਹੈ। ਅਸੀਂ ਜੀਵ ਭਾਲ ਕਰਕੇ ਥੱਕ ਗਏ ਹਾਂ, ਤੇਰੀ ਡੂੰਘਾਈ ਅਸੀਂ ਕਦੇ ਵੀ ਮਾਪ ਨਹੀਂ ਸਕੇ, ਨਾ ਹੀ ਕਦੇ ਲੱਭ ਸਕੇ ਹਾਂ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਤੂੰ ਆਪਣ ਜਾਣੈ ਆਪ ਜਗਨਾਥ। ਤੂੰ ਬੇਅੰਤ ਹੈ, ਪਰੇ ਤੋਂ ਪਰੇ ਹੈ। ਹੇ ਜਗਤ ਦੇ ਨਾਥ, ਆਪਣੇ ਆਪ ਨੂੰ ਤੁਸੀਂ ਆਪ ਹੀ ਜਾਣਦੇ ਹੋ। ਅਦ੍ਰਿਸ਼ਟ ਅਗੋਚਰ ਨਾਮ ਧਿਆਏ, ਸਤ ਸੰਗਤ ਮਿਲ ਸਾਧੂ ਪਾਥ। ਇਸ ਤਰ੍ਹਾਂ ਪ੍ਰਮਾਤਮਾ ਇਹਨਾਂ ਦੁਨਿਆਵੀ ਅੱਖਾਂ ਨਾਲ ਨਹੀਂ ਦਿਸਦਾ। ਮਨੁੱਖ ਉਸ ਅਗੋਚਰ ਪ੍ਰਭੂ ਦਾ ਨਾਮ ਸਾਧ ਸੰਗਤ ਵਿੱਚ ਮਿਲ ਕੇ ਗੁਰੂਆਂ ਦਾ ਦੱਸਿਆ ਹੋਇਆ ਰਸਤਾ ਫੜ ਕੇ ਹੀ ਜਪ ਸਕਦਾ ਹੈ। ਅਦ੍ਰਿਸ਼ਟ ਅਗੋਚਰ ਨਾਮ ਧਿਆਏ, ਸਤ ਸੰਗਤ ਮਿਲ ਸਾਧੂ ਪਾਥ। ਹਰ ਹਰ ਕਥਾ ਸੁਣੀ ਮਿਲ ਸੰਗਤ, ਹਰ ਹਰ ਜਪਿਓ ਅਕਥ ਕਥ ਕਾਥ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹ ਸੁਣੀ ਜਾ ਸਕਦੀ ਹੈ, ਉਸ ਹਰੀ ਦਾ ਨਾਮ ਜਪਿਆ ਜਾ ਸਕਦਾ ਹੈ ਤੇ ਜਿਹਦੇ ਸਾਰੇ ਗੁਣਾਂ ਦਾ ਬਿਆਨ ਜੀਵਾਂ ਪਾਸੋਂ ਨਹੀਂ ਹੋ ਸਕਦਾ, ਉਹਦੀ ਸਿਫਤ ਸਲਾਹ ਅਸੀਂ ਸੰਗਤ ਵਿੱਚ ਬੈਠ ਕੇ ਉਸ ਪਰਮਾਤਮਾ ਦੀ ਕਥਾ ਸੁਣ ਸਕਦੇ ਹਾਂ। ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲਿਓ ਜਗਨਾਥ। ਹੇ ਜਗਤ ਦੇ ਮਾਲਕ, ਸ੍ਰਿਸ਼ਟੀ ਦੇ ਮਾਲਕ, ਜਗਤ ਦੇ ਨਾਥ ਜਗਦੀਸ਼, ਅਸੀਂ ਜੀਵਾਂ ਨੂੰ ਤੁਸੀਂ ਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਤੋਂ ਬਚਾਉਣ ਵਾਲੇ ਹੋ। ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥ। ਹੇ ਅਕਾਲ ਪੁਰਖ, ਤੇਰਾ ਦਾਸ ਨਾਨਕ ਤੇਰੇ ਦਾਸਾਂ ਦੇ ਦਾਸਾਂ ਦਾ ਵੀ ਦਾਸ ਹੈ। ਇਸ ਕਰਕੇ ਮਿਹਰ ਕਰਕੇ ਮੈਨੂੰ ਆਪਣੇ ਸੇਵਕਾਂ ਦੀ ਸੰਗਤ ਬਖਸ਼ਣੀ ਕਰੋ। ਕਾਨੜਾ ਮਹੱਲਾ ਚੌਥਾ, ਪੜਤਾਲ ਘਰ ਪੰਜਵਾਂ। ਇਹ ਵੀ ਸਤਿਗੁਰੂ ਜੀ ਦੇ ਪਾਵਨ ਸ਼ਬਦ ਕਾਨੜਾ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੈ। ਤੇ ਘਰ ਪੰਜਵਾਂ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਹੈ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਮਨ ਜਾਪੋ ਰਾਮ ਗੋਪਾਲ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਆ, ਭਾਈ ਤੂੰ ਇਹ ਮਤ ਭੁੱਲ ਕਿ ਸ੍ਰਿਸ਼ਟੀ ਦੇ ਪਾਲਣਹਾਰ ਪਰਮਾਤਮਾ ਦਾ ਨਾਮ ਜਪਿਆ ਕਰ, ਜੋ ਸਾਰੀ ਸ੍ਰਿਸ਼ਟੀ ਨੂੰ ਪਾਲ ਰਿਹਾ ਹੈ। ਮਨ ਜਾਪੋ ਰਾਮ ਗੋਪਾਲ, ਹਰ ਰਤਨ ਜਵੇਹਰ ਲਾਲ। ਹਰੀ ਦਾ ਨਾਮ ਇੱਕ ਕੀਮਤੀ ਰਤਨ ਹੈ, ਇੱਕ ਜਵਾਹਰ ਹੈ, ਇੱਕ ਲਾਲ ਹੈ। ਹਰ ਰਤਨ ਜਵੇਹਰ ਲਾਲ, ਹਰ ਗੁਰਮੁਖ ਘੜ ਟਕਸਾਲ। ਇਸ ਕਰਕੇ ਐ ਮਨਾ, ਹਰੀ ਦਾ ਨਾਮ ਤੇਰੇ ਵਾਸਤੇ ਇੱਕ ਬਹੁਤ ਹੀ ਸੁੰਦਰ ਗਹਿਣਾ ਹੈ, ਜਿਹੜਾ ਤੈਨੂੰ ਇਸ ਮਨੁੱਖਾ ਜਨਮ ਦੇ ਅੰਦਰ ਸਜਾ ਸਕਦਾ ਹੈ। ਜੇ ਤੇਰੇ ਕੋਲ ਨਾਮ ਰੂਪੀ ਗਹਿਣਾ ਹੈ। ਮਹਾਰਾਜ ਕਹਿੰਦੇ ਆ ਕਿ ਹਰ ਗੁਰਮੁਖ ਘੜ ਟਕਸਾਲ, ਤੇਰੇ ਵਾਸਤੇ ਸੁੰਦਰ ਗਹਿਣਾ ਹੈ। ਇਸ ਨੂੰ ਗੁਰੂ ਦੀ ਸ਼ਰਨ ਪੈ ਕੇ ਸਾਧ ਸੰਗਤ ਦੀ ਟਕਸਾਲ ਵਿੱਚ ਘੜਿਆ ਜਾ ਸਕਦਾ ਹੈ ਤੇ ਸਾਧ ਸੰਗਤ ਦੀ ਟਕਸਾਲ ਵਿੱਚ ਬੈਠ ਕੇ ਘੜ ਕੇ ਤੇ ਫਿਰ ਇਹਦੇ ਵਿੱਚ ਵਿੱਚੋਂ ਤੂੰ ਸੁੰਦਰ ਗਹਿਣੇ ਪ੍ਰਾਪਤ ਕਰ ਸਕਦਾ ਹੈ। ਹਰ ਹੋ ਹੋ ਹਰ ਹੋ ਹੋ ਕਿਰਪਾਲ, ਹਰੀ ਸਦਾ ਦਇਆਵਾਨ ਹੈ, ਦਇਆ ਕਰਨ ਵਾਲਾ ਹੈ। ਤੁਮਰੇ ਗੁਣ ਅਗਮ ਅਗੋਚਰ ਏਕ ਜੀ, ਕਿਆ ਕਥਾ ਵਿਚਾਰੀ। RAM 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 ਲਾਲ। ਹੇ ਅਕਾਲ ਪੁਰਖ, ਤੇਰੇ ਗੁਣਾਂ ਤੱਕ ਤਾਂ ਪਹੁੰਚ ਨਹੀਂ ਹੋ ਸਕਦੀ, ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਜੀਵ ਦੀ ਵਿਚਾਰੀ ਇੱਕ ਜੀਵ ਤੇਰੇ ਕੀ ਗੁਣ ਬਿਆਨ ਕਰ ਸਕਦੀ ਹੈ? ਜੇਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਤੁਮਰੀ ਜੀ ਅਕਥ ਕਥਾ ਤੂੰ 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 ਹੀ ਜਾਣਹਿ, ਹਉ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਹੇ ਅਕਾਲ ਪੁਰਖ, ਤੇਰੀ ਸਿਫਤ ਸਲਾਹ ਬਿਆਨ ਤੋਂ ਪਰੇ ਹੈ, ਤੂੰ ਆਪ ਹੀ ਆਪਣੀਆਂ ਸਿਫਤਾਂ ਜਾਣਦਾ ਹੈ। ਅਕਾਲ ਪੁਰਖ, ਮੈਂ ਤੇਰਾ ਨਾਮ ਜਪ ਕੇ ਸਦਾ ਲਈ ਪ੍ਰਸੰਨ ਚਿੱਤ ਹੋ ਗਿਆ ਹਾਂ। ਹਮਰੇ ਹਰ ਪ੍ਰਾਣ ਸਖਾ ਸੁਆਮੀ, ਹਰ ਮੀਤਾ ਮੇਰੇ ਮਨ ਤਨ, ਜੀ ਹਰ ਹਰੇ ਹਰੇ RAM ਨਾਮ ਤਨ ਮਾਲ। ਹੇ ਅਕਾਲ ਪੁਰਖ, ਅਸਾਂ ਜੀਵਾਂ ਦੇ ਪ੍ਰਾਣਾਂ ਦੇ ਮਿੱਤਰ ਹਨ। ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ ਅਸਾਂ ਜੀਵਾਂ ਦੇ ਪ੍ਰਾਣਾਂ ਦੇ ਮਿੱਤਰ ਹਨ, ਸਾਡੇ ਮਾਲਕ ਹਨ, ਤੇ ਮੇਰੇ ਮਨ ਵਿੱਚ, ਮੇਰੇ ਤਨ ਵਿੱਚ, ਮੇਰੀ ਜੀਵ ਵਾਸਤੇ ਪਰਮਾਤਮਾ ਦਾ ਨਾਮ ਹੀ ਧਨ ਹੈ ਤੇ ਨਾਮ ਹੀ ਸਰਮਾਇਆ ਹੈ। ਜਾ ਕੋ ਭਾਗ ਤਿਨ ਲਿਓ ਰੀ ਸੁਹਾਗ, ਹਰ ਹਰ ਹਰੇ ਹਰੇ ਗੁਣ ਗਾਵੈ। ਗੁਰਮਤਿ ਹਉ ਬਲ ਬਲੇ ਹਉ ਬਲ ਬਲੇ, ਜਨ ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਐ ਸਹੇਲੀ ਜਿਸ ਦੇ ਮੱਥੇ ਦਾ ਭਾਗ ਜਾਗ ਪੈਂਦਾ ਹੈ ਤੇ ਉਹਨੇ ਆਪਣੇ ਮਾਲਕ ਪ੍ਰਭੂ ਨੂੰ ਲੱਭ ਲਿਆ ਹੈ, ਤੇ ਉਹ ਫਿਰ ਗੁਰੂ ਦੀ ਮੱਤ ਉੱਤੇ ਤੁਰ ਕੇ ਸਦਾ ਮਾਲਕ ਦੇ ਪ੍ਰਭੂ ਦੇ ਗੁਣ ਗਾਉਂਦੀ ਹੈ। ਤੇ ਮੈਂ ਦਾਸ ਨਾਨਕ ਭਾਵ ਗੁਰੂ ਨਾਨਕ ਦੇਵ ਜੀ, ਮੈਂ ਪ੍ਰਭੂ ਤੋਂ ਸਦਾ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਤੇ ਉਹਦਾ ਨਾਮ ਜਪ ਜਪ ਕੇ ਫਿਰ ਮੇਰੇ ਅੰਦਰ ਇੱਕ ਖੜਾਓ ਪੈਦਾ ਹੁੰਦਾ ਹੈ, ਇੱਕ ਖੁਸ਼ੀ, ਇੱਕ ਖੇੜਾ ਪੈਦਾ ਹੁੰਦਾ ਹੈ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।